ਮਨਪ੍ਰੀਤ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੋਵੇਂ ਭਰਾ ਇੱਕ ਦੂਜੇ ਦੇ ਕਦੇ ਸਾਥੀ ਸੀ ਅਤੇ ਹੁਣ ਸਿਆਸੀ ਦੁਸ਼ਮਣ ਬਣੇ ਹੋਏ ਨੇ। ਸੁਖਬੀਰ ਸਿੰਘ ਬਾਦਲ ਆਪਣੀਆਂ ਹਲਕੀਆਂ ਫੁਲਕੀਆਂ ਗੱਲਾਂ ਦੇ ਲਈ ਜਾਣੇ ਜਾਂਦੇ ਨੇ ਤੇ ਦੂਜੇ ਪਾਸੇ ਮਨਪ੍ਰੀਤ ਬਾਦਲ ਬੜੇ ਸੰਜੀਦਾ ਤੇ ਗੰਭੀਰ ਸੁਭਾਅ ਦੇ ਲਈ ਜਾਣੇ ਜਾਂਦੇ ਨੇ ਅਤੇ ਅਕਸਰ ਹੀ ਮਨਪ੍ਰੀਤ ਸਿੰਘ ਬਾਦਲ ਦੇ ਮੂੰਹੋਂ ਸਭ ਨੇ ਸ਼ੇਰੋ ਸ਼ਾਇਰੀ ਤਾਂ ਜ਼ਰੂਰ ਸੁਣੀ ਹੋਏਗੀ, ਪਰ ਸੁਖਬੀਰ ਬਾਦਲ ਨੇ ਮਨਪ੍ਰੀਤ ਦੀ ਸ਼ੇਰੋ ਸ਼ਾਇਰੀ ਅਤੇ ਸੀਰੀਅਸ ਸੁਭਾਅ ਦਾ ਮਜ਼ਾਕ ਉਡਾਇਆ ਅਤੇ ਲੋਕਾਂ ਨੂੰ ਵੀ ਹਸਾਇਆ। ਸੁਖਬੀਰ ਨੇ ਕਾਂਗਰਸ ਸਰਕਾਰ ਦੇ ਚੋਣਾਂ ਵੇਲੇ ਕੀਤੇ ਦਾਅਵਿਆਂ ਨੂੰ ਗੱਪਾਂ ਕਰਾਰ ਦਿੰਦਿਆਂ ਮਨਪ੍ਰੀਤ ਬਾਦਲ ਦੇ ਝੂਠ ਵੀ ਲੋਕਾਂ ਨੂੰ ਯਾਦ ਕਰਾਏ ਅਤੇ ਖੂਬ ਹਾਸੇ ਪਾਏ ਨੇ।
ਕਰਜ਼ਾ ਮਾਫ, ਜੋ ਮਰਜ਼ੀ, ਜਿੰਨਾ ਮਰਜ਼ੀ ਝੂਠ ਬੋਲੋ। ਮਨਪ੍ਰੀਤ ਨੇ ਬੜੇ ਗੱਪ ਮਾਰੇ ਹੋਣੇ ਤੁਹਾਨੂੰ। ਅੱਛਾ, ਪਹਿਲੀ ਵਾਰ ਤਾਂ ਗੱਲ ਐ ਕਰੂੰਗਾ, ਤੁਸੀਂ ਸਮਝੋਗੇ ਤਾਂ ਵੱਡਾ ਸੰਤ ਕੋਈ ਹੈ ਹੀ ਨਹੀਂ। ਪਹਿਲਾਂ ਤਾਂ ਐ ਕਰੂ ਵੀ ਮੇਰਾ ਦਿਲ ਦੁਖਦਾ ਹੈ ਕੌਮ ਵਾਸਤੇ, ਕੰਧਾਂ ਪਤਾ ਨਹੀਂ ਕੀ ਹੋ ਜਾਣਾ, ਮੁਲਕ ਵਾਸਤੇ, ਕੌਮ ਵਾਸਤੇ, ਮੇਰਾ ਪੰਜਾਬ ਵਾਸਤੇ।
ਆ ਫੜ ਯਾਰ, ਮੇਰਾ ਹੱਥ ਨਿਕਲ ਗਿਆ।
ਐ ਸ਼ਕਲ ਬਣਾਊਗਾ ਜਿਵੇਂ ਐਂ ਲੱਗਦਾ ਕਿ ਯਾਰ ਇਹਨੂੰ ਤਾਂ ਬਚਾ ਲਓ।
ਇੱਕ ਮਿੰਟ ਯਾਰ, ਖੜ ਜਾ।
ਅੱਛਾ, ਦੂਜੀ ਵਾਰ ਮਿਲੂਗਾ, ਇਹਨੂੰ ਡਾਂਗ ਮਾਰਨ ਦਾ ਫਿਰ ਵੀ ਕਰਦਾ ਹੈ। ਇੱਥੇ ਮੈਨੂੰ ਕਹਿੰਦਾ ਅਖਬਾਰ ਵਾਲਿਆਂ ਨੂੰ ਕਿ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਕਹਿੰਦਾ ਸੀ ਕਿ ਲੱਤ ਮਾਰ ਕੇ ਤੁਸੀਂ ਦਰਵਾਜ਼ਾ ਖੋਲ੍ਹਿਆ ਮੇਰੇ ਕੋਲ, ਤੇ ਪ੍ਰੈਸ ਵਾਲੇ ਉਹਦੇ ਬਾਅਦ ਮੈਨੂੰ ਲੱਗਦਾ ਮਿਲਣ ਗਏ ਉਹਨੂੰ ਚੰਡੀਗੜ੍ਹ ਤੇ ਗਏ ਸੀ, ਮੈਨੂੰ ਲੱਗਦਾ ਉੱਥੇ ਗਏ, ਉਹਨੂੰ 2 ਦਿਨ ਮਿਲੇ ਹੀ ਨਹੀਂ। ਮੈਂ ਕਿਹਾ ਘੱਟ ਤੋਂ ਘੱਟ ਲੱਤ ਤਾਂ ਮਾਰਿਆ ਨਹੀਂ ਸੀ। ਮੈਂ ਬੇਨਤੀ ਹੀ ਕਰਦਾ ਯਾਰ, ਆਪਣੇ ਆਪਣੇ ਮੈਂ ਤੁਹਾਨੂੰ ਦੱਸਾਂ, 30 ਕਿਲੋਮੀਟਰ ਤੇ ਅਸੀਂ ਰਹਿੰਦੇ ਹਾਂ। ਤੁਹਾਨੂੰ ਬਠਿੰਡੇ ਵਾਲਿਆਂ ਨੂੰ ਇਹ ਤੋਂ ਵੱਡੀ ਸਰਕਾਰ, ਵਧੀਆ ਸਰਕਾਰ ਕੀ ਮਿਲ ਜਾਂਦੀ? ਮੁੱਖ ਮੰਤਰੀ ਤੁਹਾਡੇ ਹਲਕੇ ਦਾ, ਤੁਹਾਡੇ ਸਾਰੇ ਚਾਅ ਪੂਰੇ ਕਰ ਕੀਤੇ। ਮੈਨੂੰ ਲੱਗਦਾ 70-80% ਜੋ ਕੰਮ ਕੀਤੇ ਤੁਸੀਂ ਮੰਗੇ ਵੀ ਨਹੀਂ ਸੀ।